ਉਹਨੇ ਆ ਕੇ ਆਪਣੀ ਘਰ ਵਾਲੀ ਬੀਬੀ ਨੂੰ ਉਹ ਉਹਨੂੰ ਚਪੇੜ ਮਾਰ ਦਿੱਤੀ ਜਾਂ ਭੈੜਾ ਬੋਲਿਆ। ਕਰਮ ਦੇਖੋ ਕਿੱਥੋਂ ਚੱਲਿਆ। ਉਹਨੇ ਘਰ ਵਾਲੇ ਨੂੰ ਤੇ ਕੀ ਕਹਿਣਾ ਸੀ, ਉਹਦੇ ਕੋਲ ਵੱਡਾ ਬੇਟਾ ਸੀ, ਉਹਨੂੰ ਚਪੇੜ ਮਾਰ ਦਿੱਤੀ, ਭਰੀ ਬੈਠੀ ਸੀ। ਉਹ ਵੱਡਾ ਇੰਨਾ ਦੁਖੀ ਹੋਇਆ, ਉਹਨੇ ਥੋੜੇ ਚਿਰਾਂ ਬਾਅਦ ਛੋਟਾ ਆਇਆ, ਉਹਨੂੰ ਮਾਰ ਦਿੱਤੀ। ਉਹ ਛੋਟੇ ਨੂੰ ਚਪੇੜ ਮਾਰੀ, ਰੋਂਦਾ ਬਾਹਰ ਨਿਕਲ ਗਿਆ। ਬਾਹਰ ਸੀ ਕੁੱਤਾ ਸੁੱਤਾ। ਉਹਨੇ ਕੁਝ ਨਹੀਂ ਬਾਅਦ ਚੱਲਿਆ, ਕੁੱਤੇ ਨੂੰ ਲੱਤ ਮਾਰਤੀ ਨਿਆਣੇ ਨੇ। ਆਪ ਤਾਂ ਲੱਤ ਮਾਰਤੀ, ਕੁੱਤਾ ਸੁੱਤਾ ਉੱਠ ਪਿਆ, ਬੰਦਾ ਤੁਰਿਆ ਜਾਂਦਾ ਸੀ, ਕੁੱਤਾ ਉਹਨੂੰ ਵੱਢ ਗਿਆ। ਤੇ ਉਹ ਬੰਦਾ ਉਹ ਸੀ ਜਿਹਨੇ ਸਵੇਰੇ ਚਪੇੜ ਮਾਰੀ ਸੀ। ਮੈਨੂੰ ਕਹਾਣੀ ਚੰਗੀ ਲੱਗੀ। ਮੈਂ ਕਿਹਾ ਹਰ ਕਰਮ ਪ੍ਰਤੀਕਰਮ ਰੱਖਦਾ, ਕਿੱਥੋਂ ਚੱਲਿਆ? ਉਹਨੇ ਕਿਸੇ ਨੂੰ ਮਾਰਿਆ। ਜੋ ਮੈਂ ਕਰ ਰਿਹਾ ਗੁਰਬਾਣੀ ਦਾ ਤ੍ਰੈ ਕਾਲ ਸਤ ਹੈ, ਪੁੰਨੀ ਪਾਪੀ ਆਖਣ ਨਾਹਿ ਕਰ ਕਰ ਕਰਨਾ, ਲਿਖ ਲੈ ਜਾਓ ਆਪੇ ਬੀਜ ਆਪੇ ਹੀ ਖਾਓ। ਇਹ ਹੋ ਹੀ ਨਹੀਂ ਸਕਦਾ ਵੀ ਹਾਂ ਇੱਕ ਕੰਮ ਹੋ ਸਕਦਾ ਹੈ, ਕਰਮ ਪ੍ਰਤੀਕਰਮ ਬਣਦਾ ਹੈ, ਪਰ ਜੇ ਗੁਰੂ ਕਿਰਪਾ ਕਰਦੇ ਤੇ ਕਰਮ ਸੜ ਜਾਂਦੇ। ਜੇ ਗੁਰੂ ਕਰਮਾਂ ਦੇ ਵਿੱਚ ਗਵਾਹੀ ਦੇ ਦੇਣਾ ਮੈਂ ਇਹਦੇ ਇਹ ਮੇਰਾ ਹੈ, ਫਿਰ ਕਰਮ ਕੁਛ ਨਹੀਂ ਕਰ ਸਕਦਾ, ਕਿਉਂਕਿ ਕਿਰਪਾ ਹੀ ਕਰਮਾਂ ਨੂੰ ਸਾੜ ਸਕਦੀ ਹੈ, ਆਪਣਾ ਕਰਮ ਨਹੀਂ ਕਰਮਾਂ ਨੂੰ ਸਾੜ ਸਕਦਾ। ਫਿਰ ਠੀਕ ਮੇਰੀ ਬੇਨਤੀ ਸੁਣੇ। ਉੱਥੇ ਉਹ ਚਲੇ ਗਏ, ਕੀਰਤਨ ਕਰਦੇ ਸਨ। ਸਮਾਂ ਆ ਗਿਆ, ਕੋਈ ਪਤਾ ਨਹੀਂ ਹੁੰਦਾ ਪਿਆਰਿਓ, ਇੱਕ ਪੈਸਾ, ਇੱਕ ਵਾਹ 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 ਸ਼ੋਹਰਤ। ਸੱਚੀ ਮੁੱਚੀ ਜਦੋਂ ਅੰਦਰ ਹਉਮੈ ਦੇ ਭੈੜੇ ਫੁਰਨੇ ਉੱਠਣ ਲੱਗ ਪੈਣ, ਉਦੋਂ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਚਲੇ ਗਏ, ਪਰ ਜਦੋਂ ਵਾਪਸ ਆਏ ਨਾ, ਕਿਉਂ ਚਲੇ ਗਏ? ਗੁਰੂ ਅਕਾਲ ਤਖਤ ਸਾਹਿਬ ਦੇ ਪਿੱਛੇ ਇਹਨਾਂ ਦਾ ਘਰ ਹੁੰਦਾ ਸੀ, ਜਿੱਥੇ ਅਕਾਲ ਤਖਤ ਸਾਹਿਬ ਹੋਣੇ, ਇੱਥੇ ਪਿੱਛੇ ਰਬਾਬੀਆਂ ਦੀ ਗਲੀ ਹੁੰਦੀ ਸੀ। ਇਹ ਚਲੇ ਗਏ। ਅਖੀਰ ਤੇ ਜਦੋਂ ਦੁੱਖ ਨਾਲ ਆਤੁਰ ਹੋ ਗਏ, ਕੱਲਾ ਸਰੀਰ ਦਾ ਦੁੱਖ ਨਹੀਂ ਪਿਆਰਿਓ, ਭੁੱਖ ਪਿਆਸ ਇਹਦੇ ਨਾਲੋਂ ਖਤਰਨਾਕ ਦੁੱਖ ਹੁੰਦਾ ਹੈ ਜਦੋਂ ਕਿਸੇ ਦਾ ਅੰਦਰ ਬੰਦਗੀ ਤੋਂ ਟੁੱਟ ਜਾਏ, ਕੀਤੀ ਹੋਵੇ ਬੰਦਗੀ ਤੇ ਅੰਦਰੋਂ ਟੁੱਟ ਜਾਏ, ਉਦੋਂ ਲੁੜਛਦਾ ਹੈ। ਗੁਰੂ ਸਾਹਿਬ ਨੇ ਬਾਣੀ 'ਚ ਕਿਹਾ, ਤਪ ਤਪ ਲੋਇ ਲੋਇ ਹਾਥ ਮਰੋਰੂ, ਭਗਤ ਬਾਬਾ ਫਰੀਦ ਜੀ ਬਾਵਲ ਹੋਈ ਸੋ ਸੋ ਲੋਰੂ। ਹੁਣ ਤਪ ਉਹ ਵੀ ਰਹੇ ਨੇ। ਮੈਂ ਉਹ ਦਿਨ ਪਾਠ ਕਰਾਂ, ਮੇਰੇ ਮਨ 'ਚ ਆਇਆ ਤਪ ਦਾ ਇਹ ਵੀ ਪਿਆ ਤੇ ਤਪ ਦਾ ਨੂਰੀ ਵੀ ਪਿਆ ਸੀ ਜਿਹੜਾ ਕੋਹੜੀ ਸੀ, ਜੀਉ ਤਪਤ ਹੈ, ਪਰ ਉਹਦੇ ਤਪਣ ਵਿੱਚ ਤੇ ਬਾਬਾ ਫਰੀਦ ਸਾਹਿਬ ਦੇ ਤਪਣ 'ਚ ਫਰਕ ਹੈ। ਉਹ ਜੀਉ ਤਪਤ ਹੈ ਬਾਰੋ ਬਾਰ, ਉਹ ਤਪ ਰਿਹਾ ਰੱਬ ਤੋਂ ਵਿਛੜ ਕੇ ਵਿਕਾਰਾਂ 'ਚ ਗਰਕ ਹੋ ਗਿਆ ਹੈ। ਇਹ ਬੈਰਾਗ ਦੇ ਵਿੱਚ ਤੜਪਦਾ ਪਿਆ ਹੈ, ਦਾਤਾ ਸਾਰੀ ਜ਼ਿੰਦਗੀ ਲੰਘ ਗਈ, ਤੇਰੇ ਦੀਦਾਰ ਕਦੋਂ? ਦੋਨਾਂ ਦੀ ਅੱਗ ਤੇ ਦੋਨੋਂ ਨੇ ਜੀ, ਤ੍ਰਿਸ਼ਨਾ ਵੀ ਅੱਗ ਤੇ ਬਿਰਹਾ ਵੀ ਅਗਨ ਹੈ। ਮੈਂ ਬੇਨਤੀ ਕਰਾਂ, ਇਹ ਇਹ ਸ਼ਬਦ ਗੁਰੂ ਅੰਗਦ ਸਾਹਿਬ ਜੀ ਨੂੰ ਕਹੇ, ਗੁਰੂ ਨਾਨਕ ਸਾਹਿਬ ਬਾਰੇ ਕਹੇ ਨਾ, ਮਹਾਰਾਜ ਨੂੰ ਜੋ ਭੈੜਾ ਬੋਲੇ ਕੁਝ ਨਹੀਂ, ਮਹਾਰਾਜ ਹੱਸੀ ਗਏ। ਪਰ ਜਦੋਂ ਜ਼ਬਾਨ ਵੀ ਤੂੰ ਬੈਠ ਹੀ ਜਾ ਕੇ ਇੱਕ ਪਾਸੇ ਪਰ ਕਰਕੇ, ਜਦੋਂ ਉਹ ਇਹ ਸ਼ਬਦ ਕਹੇ ਕਿ ਭਾਈ ਮਰਦਾਨਾ ਨਾ ਹੁੰਦਾ ਤੇ ਗੁਰੂ ਨਾਨਕ ਸਾਹਿਬ ਨੂੰ ਕੌਣ ਜਾਣਦਾ, ਇਹ ਸ਼ਬਦ ਸਾਰੇ ਅਸੀਂ ਕਹਿੰਦੇ ਹਾਂ, ਪਰ ਯਾਦ ਰੱਖਿਓ, ਜਦੋਂ ਵਾਪਸ ਆਏ ਨਾ, ਉਹਨਾਂ ਦੀ ਜ਼ਿੰਦਗੀ ਤੇ ਬੀਤ ਚੁੱਕੀ ਸੀ। ਉਹਨਾਂ ਨੇ ਗੁਰੂ ਅਰਜਨ ਸਾਹਿਬ ਜੀ ਦੇ ਸਾਹਮਣੇ ਖਲੋ ਕੇ, ਸੱਚੇ ਪਾਤਸ਼ਾਹ, ਪੂਰਬ ਤੋਂ ਲੈ ਕੇ ਪੱਛਮ ਤੱਕ, ਚੜ੍ਹਦੇ ਤੋਂ ਲਹਿੰਦੇ ਤੱਕ ਸਾਰੀ ਦੁਨੀਆ ਵੇਖ ਲਈਏ, ਤੇਰੇ ਵਰਗਾ ਘਰ ਕੋਈ ਨਹੀਂ। ਉਗਵਣੋ ਤੈ, ਇਹ ਪਾਠ ਤੈਂ ਨਹੀਂ ਕਰਨਾ ਗੁਰਮੁਖੋ, ਤੈਂ ਦਾ ਅਰਥ ਸੰਬੋਧਨ ਤੂੰ, ਤੈ ਦਾ ਅਰਥ ਹੈ ਪਤਾ। ਉਗਵਣੋ ਤੈ ਆਥਵਣੋ, ਜਿੱਧਰੋਂ ਸੂਰਜ ਉਗਦਾ ਪਿਆ, ਆਥਵਣੋ ਦਾ ਜਿੱਧਰ ਡੁੱਬ ਰਿਹਾ। ਉਹਨਾਂ ਨੇ ਪਹਿਲਾ ਸ਼ਬਦ ਕੀ ਕਿਹਾ ਤੋਂ ਤੁਹਾਨੂੰ ਸਭ ਨੂੰ ਚੇਤੇ, ਉਹਨਾਂ ਨੇ ਪਹਿਲੀ ਸਤਰ ਇਹੀ ਕਹੀ, ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕੀਤੀ। ਇਹ ਵਾਰਿਸ ਤਾਂ ਸ਼ੁਰੂ ਹੁੰਦੀ ਹੈ, ਰਾਮ ਕਲੀ ਕੀ ਵਾਰ ਰਾਏ ਬਲਵੰਤ ਤਥਾ ਸਤੈ ਡੂਮ ਆਖੀ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੈ ਜੋ ਖੀਮਦੈ। ਵੇਖੋ ਗੁਰੂ ਨਾਨਕ ਸਾਹਿਬ ਦੀ ਸਿਫਤ। ਇੱਥੇ ਨਾਉ ਦਾ ਅਰਥ ਹੈ ਨਾਮਣਾ, ਮਸ਼ਹੂਰੀ, ਵਡਿਆਈ। ਕਰਤਾ ਦਾ ਅਰਥ ਹੈ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਨੇ ਉਹ ਬਲਵੰਡ, ਤੇਰੇ ਕੋਲ ਕੋਈ ਲਫ਼ਜ਼ ਨਹੀਂ ਤੂੰ ਕਹਿ ਸਕੇ ਗੁਰੂ ਨਾਨਕ ਸਾਹਿਬ ਇੰਨੇ ਵੱਡੇ ਨੇ, ਤੇਰੇ ਕੋਲ ਲਫ਼ਜ਼ਾਂ ਨਾਲ ਤੂੰ ਗੁਰੂ ਨਾਨਕ ਸਾਹਿਬ ਨੂੰ ਤੋਲ ਨਹੀਂ ਸਕਦਾ। ਜਿਹਦੀ ਵਡਿਆਈ ਰੱਬ ਨੇ ਵੱਡੀ ਕਰ ਦਿੱਤੀ, ਉਹਨੂੰ ਬੰਦਿਆਂ ਦੇ ਲਫ਼ਜ਼ ਮੁਹਤਾਜੀ ਨਹੀਂ ਰਹੀ। ਫਿਰ ਸੁਣਿਓ, ਨਾਉ ਕਰਤਾ ਕਰੇ, ਜਿਸ ਦੇ ਨਾਮ ਨੇ ਨੂੰ, ਜਿਸ ਦੀ ਵਡਿਆਈ ਨੂੰ ਕਰਤੇ ਪੁਰਖ ਨੇ ਵੱਡਿਆਂ ਕਰ ਦਿੱਤਾ ਹੋਵੇ, ਕਿਉਂ ਬੋਲ ਹੋਵੇ ਜੋ ਖੀਵਦੈ, ਜੋਖਣਾ ਤੋਲਣਾ, ਕਿਸੇ ਬੋਲ ਨਾਲ ਨਹੀਂ ਤੋਲੇ ਜਾ ਸਕਦੇ ਗੁਰੂ ਨਾਨਕ ਸਾਹਿਬ ਦੀ ਵਡਿਆਈ ਦੇ ਬੋਲ। ਦੇ ਗੁਣਾ ਸਤ ਭੈਣ ਭਾਰ ਆਵਕੈ ਪਾਰੰਗਤ ਦਾਨ ਪੜੀਮਦੈ। ਇਹ ਗੁਰੂ ਨਾਨਕ ਸਾਹਿਬ ਜੀ ਜਿਨ੍ਹਾਂ।